ਪ੍ਰਧਾਨ ਜੀ, ਬਹੁਤ ਸਾਰੀਆਂ ਥਾਵਾਂ ਤੇ ਦੇਸ਼ ਦੇ ਵਿੱਚ ਕੈਂਡਲ ਮਾਰਚ ਕੱਢੇ ਗਏ ਜਾ ਰਹੇ ਨੇ ਜੀ, ਸ਼ਰਧਾਂਜਲੀ ਦੇਣ ਵਾਸਤੇ, ਇਨਸਾਫ ਵਾਸਤੇ, ਮ੍ਰਿਤਕਾਂ ਨੂੰ ਇਨਸਾਫ ਵਾਸਤੇ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇੱਕ ਬਹੁਤ ਵਧੀਆ ਜੇ ਕੱਢੇ ਨੇ ਕੈਂਡਲ ਮਾਰਚ, ਵਧੀਆ ਸਹਿਯੋਗ ਕਰਦੇ ਆ, ਆਪਣੀ ਪਾਰਟੀ ਨੇ ਵੀ ਕੱਢੇ ਨੇ, ਕੱਢਣੇ ਚਾਹੀਦੇ ਨੇ। ਪਰ ਉਹਦੇ ਵਿੱਚ ਪੁੱਛੋ ਮੋਦੀ ਨੂੰ ਸਵਾਲ ਵੀ ਕਿਉਂ ਨਹੀਂ ਮੀਡੀਆ ਦੇ ਸਾਹਮਣੇ ਆਉਂਦਾ, ਤੂੰ ਗੱਲਬਾਤ ਕਰਦਾ, ਇਹਨਾਂ ਤੇ ਬੋਲਦਾ। ਤੇ ਮੀਡੀਆ ਸੱਚ ਕਿਹਾ ਜਾਂਦਾ, ਚੌਥਾ ਥੰਮਾ ਦੇਸ਼ ਦਾ ਮੀਡੀਆ, ਤੇ ਸਾਰਾ ਕੁਝ ਪਾਣੀ ਦਾ ਪਾਣੀ ਹੋਣਾ। ਇਹਦਾ ਮੋਦੀ ਮੀਡੀਆ ਬੈ ਲਿਆ ਹੋਇਆ ਜਿਹੜਾ ਬੋਲਦੇ ਰਹਿੰਦੇ ਨੇ ਹਰ ਵੇਲੇ, ਆਪਦਾ ਆਪਦਾ ਰੱਖਦੇ ਨੇ ਨਾ। ਉਹਦੇ ਵਿੱਚੋਂ ਵੀ ਇੱਕ ਪੱਤਰਕਾਰ ਬੀਬੀ ਬੋਲ ਗਈ ਸੱਚ ਮੋਦੀ ਨੂੰ ਵੀ ਤੂੰ ਇਹ ਕੰਮ ਜਾਤਾਂ ਪਾਤਾਂ 'ਚ ਵੰਡਣ ਲੱਗਾ, ਇਹ ਕੰਮ ਲੱਗਾ, ਜਿੱਦਾਂ ਲੋਕਾਂ ਨੂੰ ਪਤਾ ਲੱਗ ਗਿਆ ਤੇਰਾ ਅੰਤ ਮਾੜਾ ਹੋਊਗਾ। ਇਹ ਗੱਲ ਕਹਿ ਉਹਨੇ ਵਾਲੇ। ਉਹ ਕਹਿੰਦੀ ਮੇਰੀ ਨੌਕਰੀ ਦਾ ਫਿਕਰ ਨਾ ਕਰੋ। ਸੋ ਇਹ ਗੱਲਾਂ ਨੇ, ਉਹਨੂੰ ਪੁੱਛੋ ਘੇਰ ਕੇ ਲੋਕ ਮੋਦੀ ਨੂੰ ਵੀ ਕਿਉਂ ਕੀ ਨਹੀਂ ਹੁੰਦਾ। ਫਿਰ ਹੁਣ ਉਹ ਕਹਾਂਗੇ ਆਪਾਂ ਕਿਹਨੂੰ ਕਹਾਂਗੇ, ਸ਼ੱਕ ਕਿਹਤੇ ਕੱਢਾਂਗੇ? ਮੋਦੀ ਦੀ ਤਾਂ ਆਪਾਂ ਸ਼ੱਕ ਕਰਾਂਗੇ ਨਾ ਫਿਰ।
ਨਾਲੇ ਇੰਨੀ ਜ਼ਿਆਦਾ ਜਿਹੜੀ ਡਿਫੈਂਸ ਲਾਈਨ ਹੈ ਕਮਜ਼ੋਰ ਹੋਈ ਹੋਈ ਹੈ ਜੀ।
ਬਿਲਕੁਲ, ਦੇਖੋ ਫਿਰ ਇਹਦੇ ਰਾਜ ਦੇ ਵਿੱਚ ਪਹਿਲਾਂ ਵੀ ਮੈਂ ਕਹਿ ਕੇ ਹਟਿਆ ਜਾਂ ਤੁਹਾਨੂੰ ਵੀ ਕੌਲੇ ਫੜਾਏ ਨੇ ਸਰਕਾਰ, ਫੌਜ ਦੇ ਇੰਨੀ ਕਮਜ਼ੋਰ ਕਰੀ ਹੋਈ ਹੈ ਇਹਦੀ, ਬਾਰਡਰ ਲਾਈਨ ਇੰਨੀ ਕਮਜ਼ੋਰ ਹੈ, ਏਡਾ ਆਈਡੀਆ ਕਿਵੇਂ ਅੰਦਰ ਆਉਂਦਾ ਜਾਂ ਅੰਦਰੋਂ ਪੈਦਾ ਹੁੰਦਾ, ਇਹਨੂੰ ਅਸੀਂ ਪੁੱਛਾਂਗੇ ਤਾਂ ਹੀ ਪਤਾ ਲੱਗੂ ਨਾ। ਬਾਹਰਲੇ ਪਾਸਿਓਂ ਵੀ ਸਵਾਲ ਜਵਾਬ ਇਹਨੂੰ ਹੁੰਦੇ ਨੇ, ਪਰ ਇਹ ਜਵਾਬ ਦਿੰਦਾ ਨਹੀਂ ਹੈਗਾ, ਫਾਇਦਾ ਚਲਾ ਜਾਂਦਾ, ਪਰ ਬਹੁਤ ਛੇਤੀ ਅੰਦਰ ਆਊਗਾ ਇਹ।
ਪ੍ਰਧਾਨ ਜੀ, ਤੁਸੀਂ ਆਪਣੀਆਂ ਗੱਲਾਂ ਬਾਤਾਂ ਦੇ ਵਿੱਚ ਇੱਕ ਗੱਲ ਕਹੀ ਹੈ ਵੀ ਮੀਡੀਆ ਦੇ ਸਾਹਮਣੇ ਆਉਣਾ ਚਾਹੀਦਾ ਪ੍ਰਾਈਮ ਮਿਨਿਸਟਰ ਸਾਹਿਬ ਨੂੰ। ਦੇਖੋ, ਜਿਹੜੇ ਮੋਦੀ ਸਾਹਿਬ ਨੇ ਉਹ ਬਿਲਕੁਲ ਸਮੇਂ-ਸਮੇਂ ਤੇ ਮੀਡੀਆ ਦੇ ਸਾਹਮਣੇ ਆਉਂਦੇ ਨੇ ਜੀ।
ਨਹੀਂ, ਜਦ ਤੋਂ ਸਰਕਾਰ ਆਹ ਨਵੀਂ ਬਣੀ ਹੈ ਨਾ, ਜਦ ਤੋਂ ਬਾਅਦ ਆਏ ਨਹੀਂ ਹੈਗੇ। ਇਹ ਤਾਂ ਭੁੱਲ ਗਏ ਨੇ, ਅੱਗੇ ਦਿਲ ਕੀ ਬਾਤ ਆਉਂਦਾ ਹੁੰਦਾ ਸੀ, ਉਹ ਵੀ ਭੁੱਲ ਗਏ ਕਰ ਲਓ। ਤੇ ਇਹ ਆ, ਇਹ ਦਬਾਅ ਬਣਿਆ ਹੋਇਆ ਜਿਹੜਾ, ਇਹ ਸਾਰਾ ਕਸੂਰਵਾਰ ਇਹੀ ਆ। ਬਾਹਰਲੀਆਂ ਏਜੰਸੀਆਂ ਨੂੰ ਵੀ ਪਤਾ ਲੱਗ ਗਿਆ, ਸਭ ਕੁਝ ਬਾਹਰੋਂ ਪਤਾ ਲੱਗ ਗਿਆ ਵੀ ਇਹ ਗਲਤ ਬੰਦਾ ਗਲਤ ਆ, ਇਹਦੇ ਨਾਲ ਨੇੜਤਾ ਰੱਖਦੇ ਨਹੀਂ ਹੁਣ ਹੈਗੇ।
ਤਾਂ ਪ੍ਰਧਾਨ ਜੀ, ਲਾਸਟ ਵਿੱਚ ਕੋਈ ਹੋਰ ਗੱਲਬਾਤ ਕਹਿਣੀ ਚਾਹੁੰਦੇ ਹੋ, ਮੈਸੇਜ ਕੋਈ ਦੇਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ। ਪੱਤਰਕਾਰ ਸਾਹਿਬ, ਧੰਨਵਾਦ ਜਿਹੜਾ ਤੁਸੀਂ ਟਾਈਮ ਟਾਈਮ ਤੇ ਆ ਕੇ ਪੁੱਛਦੇ ਰਹਿੰਦੇ ਹੋ। ਪਰ ਇਹ ਸੈਂਟਰ ਸਰਕਾਰ ਨੂੰ ਆਉਣਾ ਜਾਂਦਾ ਵੀ ਮੋਦੀ ਹੀ ਕੁਛ ਨਹੀਂ ਕਰਕੇ ਰਾਜੀ ਹੈਗਾ, ਕਿਉਂ ਐਡੀ ਮਾੜੀ ਬਾਰਡਰ ਲਾਈਨ ਕਰਤੀ, ਕੁਛ ਪਹੁੰਚਾਉਂਦਾ ਨਹੀਂ ਉਹਨਾਂ ਤੇ ਵਿਚਾਰੇ ਕੌਂਡਾ ਲੈ ਕੇ ਜਿਹੜੇ ਰੋਟੀ ਨੂੰ ਮੰਗਦੇ ਨੇ, ਤਾਂ ਉਹਨਾਂ ਕੋਲੇ ਹੋਰ ਕੀ ਸਮਾਨ ਪਹੁੰਚਦਾ ਹੋਊਗਾ। ਸੋ ਇਹ ਚੀਜ਼ ਆ ਬਦਨਾਮ ਤੇ ਫੌਜ ਇੰਨੀ ਕਮਜ਼ੋਰ ਕਰੀ ਇਹਨੇ, ਕਦੇ ਦੇਖੀ ਨਹੀਂ ਕਿਸੇ ਨੇ। ਇਹਨੇ ਇੰਨੀ ਕਮਜ਼ੋਰ ਕਰਤੀ ਫੌਜ।
ਇਹਦੇ ਉੱਤੇ ਹੋਰ ਕੀ ਅਸੀਂ ਕਹਿ ਸਕਦੇ ਹਾਂ? ਮੋਦੀ ਨੂੰ ਇਹ ਕਹਾਂਗੇ ਅਸੀਂ, ਹੋਰ ਕਿਹਨੂੰ ਕਹਾਂਗੇ? ਨਿਖੇਧੀ ਕਰਦੇ ਹਾਂ ਉਹਨਾਂ ਜਿਹੜੇ ਬੰਦੇ ਮਾਰੇ ਨੇ, ਇੰਨੇ ਨੁਕਸਾਨ ਕੀਤਾ ਜਿਨ੍ਹਾਂ ਨੇ ਅੱਤਵਾਦੀ, ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਜ਼ਾ ਮਿਲੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੰਨੀਓਂ ਉਹ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੇ ਵੀ ਨਿੰਦਾ ਕੀਤੀ ਹੈ ਚੀਜ਼ ਦੀ ਵੀ ਇਹ ਹੋਣਾ ਨਹੀਂ ਚਾਹੀਦਾ। ਤੇ ਫਿਰ ਅਸੀਂ ਉੱਧਰੋਂ ਇਹ ਪੂਰੇ ਸ਼ਬਦ ਨੇ ਕੜੇ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ, ਨਹੀਂ ਹੋਣਾ ਚਾਹੀਦਾ।
ਬਹੁਤ ਧੰਨਵਾਦ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਦੇਸ਼ ਦੇ ਅੰਦਰ ਇੱਕ ਬਹੁਤ ਭਿਆਨਕ ਵਾਰਦਾਤ ਹੋਈ ਹੈ ਜੀ, ਅਟੈਕ ਹੋਇਆ ਜੀ Jammukashmir ਦੇ ਵਿੱਚ। ਤੁਸੀਂ ਕੀ ਸਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਦੇਖੋ, ਘਟਨਾ ਬਹੁਤ ਮਾੜੀ ਹੋਈ ਹੈ ਜਿਵੇਂ ਕਹਿ ਦਈਏ। ਹੁਣ ਕਿੰਨੇ ਦੇਖੋ, 28 ਤਾਂ ਮੌਕੇ ਤੇ ਮਾਰਤੇ ਨੇ। ਬਾਕੀ ਉਹਨਾਂ ਦਾ ਧਰਮ ਨਹੀਂ, ਜਿਹੜੇ ਮਾਰਨ ਆਏ ਸੀ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਉਹ ਜਿਹੜੇ ਮਰੇ ਨੇ ਉਹਨਾਂ ਦੇਖੋ ਕਿਵੇਂ ਵਿਲਕਦੀਆਂ ਨੇ ਉਹ ਕੁੜੀਆਂ ਜਿਨ੍ਹਾਂ ਦੇ ਸਾਹਮਣੇ ਉਹਨਾਂ ਨੇ ਘਰ ਵਾਲਿਆਂ ਨੂੰ ਮਾਰਿਆ। ਇੱਕ ਹੋਰ ਸੀਗੀ, ਤਾਜ਼ਾ ਵਿਆਹ ਹੋਇਆ ਸੀ, ਦੇਖੋ ਉਹਦੇ ਸਾਹਮਣੇ ਉਹਦੇ ਘਰ ਵਾਲੇ ਨੂੰ ਮਾਰਨਾ, ਵੱਡਾ ਭਿਆਨਕ ਮੰਜ਼ਰ ਸੀਗਾ। ਸੋ ਰੂੰ ਕੱਲੇ ਖੜੇ ਹੁੰਦੇ ਨੇ ਦੇਖ ਕੇ। ਇਹਦੀ ਅਸੀਂ ਕਿਹੜੇ ਸ਼ਬਦਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੰਨੀਓਂ ਕਿਹੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ। ਇਹ ਵਾਰਦਾਤਾਂ ਹੈਗੀਆਂ ਬਹੁਤ ਭਿਆਨਕ ਨੇ, ਨਹੀਂ ਹੋ ਸਕਦੀਆਂ। ਪੂਰੇ ਫਿਰ ਕਹਿੰਦੇ ਆ ਪੂਰੇ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਆ ਇਸ ਦੀ।
ਪ੍ਰਧਾਨ ਜੀ, ਜਦੋਂ ਆਪਾਂ ਵੀਡੀਓਜ਼ ਦੇਖੀਆਂ ਨੇ ਜੀ, ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈਆਂ ਨੇ, ਕੀ ਮਹਿਸੂਸ ਹੁੰਦਾ ਜੀ ਦਿਲ ਦੇ ਵਿੱਚ?
ਦੇਖੋ, ਰੂੰ ਕੱਲੇ ਖੜੇ ਹੁੰਦੇ ਨੇ ਇਹ ਚੀਜ਼ ਨਾਲ। ਇਹ ਮੋਦੀ ਦੇ ਰਾਜ ਦੇ ਵਿੱਚ ਉਹਦਾ ਕਹਿੰਦਾ ਕੁਛ ਨਹੀਂ ਹੈਗਾ। ਹੁਣ ਜਿਵੇਂ ਪਹਿਲਾਂ ਦੀ ਗੱਲ ਆਪਾਂ ਕਰੀਏ, ਪੁਲਵਾਮਾ ਹੋਇਆ ਸੀਗਾ, ਦੇਖੋ ਉਹ ਕਿੱਥੋਂ ਪਿਸਤੌਲ ਆਇਆ ਸੀਗਾ, ਉਹ ਪਤਾ ਹੀ ਨਹੀਂ ਲੱਗਿਆ ਕਿੱਥੋਂ ਆਇਆ ਸੀਗਾ, ਇੰਨਾ ਅੰਦਰ ਕਿਵੇਂ ਆ ਜਾਣਾ, ਫਿਰ ਨਾਕੇ ਲੱਗੇ ਹੋਏ, ਉਹ ਜਗ੍ਹਾ ਤੇ ਪਹੁੰਚ ਜਾਣਾ ਟਿਕਾਣੇ ਤੇ, ਉਹ ਜਾਂਚ ਦਾ ਵਿਸ਼ਾ ਇਹ। ਬਾਕੀ ਹੁਣ ਇਹ ਵੀ ਕਰਾਇਆ, ਇਹ ਅਮਰੀਕਾ ਚੋਂ ਆ ਰਹੇ ਨੇ, ਕਹਿੰਦੇ ਸੀਗੇ ਮੰਤਰੀ ਸਾਹਿਬ ਆ ਰਹੇ ਨੇ, ਕੋਈ ਆਏ ਹੋਏ ਨੇ ਮਤਲਬ ਕਿ ਹੋ ਸਕਦਾ ਉਹਨਾਂ ਨੂੰ ਕਰਕੇ ਕਰਾਇਆ ਵੀ ਅੱਗੇ ਵੀ ਇਹੀ ਕੁਛ ਹੋਇਆ ਸੀਗਾ ਜਦ ਬਾਹਰੋਂ ਹੀ ਆਇਆ ਸੀ ਅਮਰੀਕਾ ਚੋਂ। ਉਹ ਜਾਂਚ ਦਾ ਵਿਸ਼ਾ ਨੇ, ਸੋਚਣ ਵਾਲੀਆਂ ਗੱਲਾਂ ਨੇ ਵੀ ਇਹ ਕਿੱਧਰ ਨੂੰ ਇਸ਼ਾਰਾ ਜਾਂਦਾ। ਕਿਉਂ ਇਹ ਸੈਂਟਰ ਸਰਕਾਰ ਜਦ ਤੱਕ ਸਿੱਖਾਂ ਤੇ ਕੋਈ ਗੱਲਬਾਤ ਹੁੰਦੀ ਹੈ ਜਦ ਹੀ ਹੋ ਜਾਂਦੀ ਹੈ। ਹੁਣ ਏਜੰਸੀਆਂ ਕਿੱਥੇ ਨੇ? ਜੇ ਕਹਿਣ ਦਾ ਮਤਲਬ ਉਧਰ ਨੂੰ ਦੇਖੀਏ ਆਪਾਂ, ਦੇਖੋ ਜੇ ਸਿੱਖਾਂ ਦੇ ਮੁੰਡਿਆਂ ਤੇ ਮਾੜੀ ਜਿਹੀ ਗੱਲ ਹੁੰਦੀ ਹੈ, ਜਿਵੇਂ ਹੁਣ ਮਜੀਠੀਏ ਦਾ ਹੋਇਆ, ਚੱਕ ਚੱਕ NSA ਵੀ ਲਾਤੀ ਮੁੰਡਿਆਂ ਤੇ, ਉਧਰ ਨੂੰ ਕਿਉਂ ਨਹੀਂ ਨਿਗਾਹ ਮਾਰਦੇ ਹੈਗੇ? ਕੌਣ ਹੋਏ ਨੇ ਕਈ ਘੰਟੇ ਨਿਕਲ ਗਏ, ਹਜੇ ਤੱਕ ਕੁਛ ਨਹੀਂ ਪਤਾ ਲੱਗਿਆ ਕਿਹਨੇ ਮਾਰੇ ਨੇ ਕਿਹਨੇ ਨਹੀਂ। ਸੋ ਇਹਨਾਂ ਬਾਰਡਰ ਤੇ ਨਿਗਾਹ ਹੈ, ਫੋਰਸ ਲੱਗੀ ਹੋਈ ਆ, ਕਿਵੇਂ ਆ ਗਏ ਬੰਦੇ ਇੱਧਰ, ਸੋਚਣ ਵਾਲਾ ਵਿਸ਼ਾ ਇਹ। ਹੁਣ ਮੋਦੀ ਵਰਗੇ ਨੂੰ ਕੋਈ ਗੱਲਬਾਤ ਹੁੰਦੀ ਹੈ ਜਦੋਂ ਵੀਆਈਪੀ ਸੁਰੱਖਿਆ ਵੀ ਘੱਟ ਪੈ ਜਾਂਦੀ ਆ। ਸੋ ਇਹ ਗੱਲਾਂ ਨੇ ਫੌਜੀਆਂ ਦਾ। ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਪਿਆ ਹੋਇਆ, ਵਿਚਾਰੇ ਉਹ ਕਟੋਰਾ ਮੰਗ ਕੇ ਰੋਟੀ ਮੰਗਦੇ ਨੇ, ਰੋਂਦੇ ਨੇ ਉਹ, ਕਦੇ ਇਹ ਤੇ ਗੱਲ ਨਹੀਂ ਕਰ ਹੁੰਦੇ। ਸੋ ਸਾਡੀ ਫੌਜ ਦਾ ਆਹ ਕੁਛ ਆਹ ਹਾਲ ਹੋਇਆ ਪਿਆ। ਆਹ ਹੁਣ ਚੋਣ ਚੱਲਦੀ ਆ, ਉਹ ਕਹਿੰਦੇ ਵੀ ਆਪ ਦਾ ਮੂਹਰੇ ਬੁਲਟ ਪ੍ਰੂਫ ਗੱਡੀਆਂ ਜਾਂਦੇ, ਸਾਨੂੰ ਮਾਰਦੇ ਹੋ, ਤੁਰ ਕੇ ਦੂਏ ਨੂੰ ਤਾਂ ਉਹਨਾਂ ਦੇ ਵਿੱਚ ਨੁਕਸਾਨ ਹੁੰਦਾ। ਸਾਡੇ ਵੀ ਬੀਬੀ ਬੱਚੇ ਨੇ, ਸਾਡੀਆਂ ਵੀ ਜ਼ਿੰਦਗੀਆਂ ਨੇ, ਵੀ ਸਾਨੂੰ ਰਾਸ਼ਨ ਪੂਰਾ ਉਹ ਲੜਨ ਲਈ। ਸੋ ਮੰਗਦੇ ਨੇ ਉਹ, ਤੇ ਇੱਧਰ ਨੂੰ ਸੋਚਦਾ ਨਹੀਂ ਹੈਗਾ, ਬਸ ਅਡਾਨੀਆਂ ਅੰਬਾਨੀਆਂ ਨੂੰ ਖਵਾਉਣ ਤੇ ਉਹਨਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗਿਆ ਹੋਇਆ। ਉਹਨੂੰ ਹੈ ਨਹੀਂ ਗਾ ਮੋਦੀ ਨੂੰ। ਚਲੋ ਕਹਿੰਦੇ ਪਾਪਾਂ ਦਾ ਘੜਾ ਭਰ ਜਾਂਦਾ, ਉਹ ਕਰੂ ਰੱਬ ਸੁਣੂ ਅਰਦਾਸ ਸਾਡੀ ਵੀ। ਇਸ ਦਾ ਲੱਗਿਆ ਹੋਇਆ ਸੱਚੇ ਮਨ ਨਾਲ ਸਰਬੱਤ ਦਾ ਭਲਾ ਮੰਗਣ, ਤੇ ਮੰਗਦੇ ਆਉਂਦੇ ਆ, ਮੰਗਦੇ ਰਹਿੰਦੇ ਆ।
ਮੋਦੀ ਸਰਕਾਰ ਨੂੰ ਵੀ ਕੁਝ ਲੋਕਾਂ ਵੱਲੋਂ ਬਲੇਮ ਕੀਤਾ ਜਾ ਰਿਹਾ, ਤੁਸੀਂ ਕੀ ਕਹੋਗੇ?
ਗਲਤੀ ਤਾਂ ਜੀ ਮੋਦੀ ਦੀ ਹੈ, ਕਿਉਂਕਿ ਜਿੰਨੀਆਂ ਵੀ ਏਜੰਸੀਆਂ ਨੇ ਸਾਰੀਆਂ ਇਹਦੇ ਥੱਲੇ ਨੇ। ਇਹ ਕਮਜ਼ੋਰ ਕਰਦੇ ਜਾ ਰਹੇ ਨੇ ਇਹਨਾਂ ਨੂੰ, ਇਹਨਾਂ ਨੂੰ ਸਹੀ ਢੰਗ ਨਾਲ ਕੰਮ ਨਹੀਂ ਕਰਨ ਦਿੰਦੇ ਹੈਗੇ। ਸੋ ਮੋਦੀ ਕਰਦਾ ਆ ਰਿਹਾ ਹੁਣ ਤੱਕ, ਬਦਨਾਮ ਵੀ ਮੋਦੀ ਆ। ਬਾਹਰਲੇ ਮੁਲਕ ਸਾਰੇ ਮੋਦੀ ਨੂੰ ਕਹਿੰਦੇ ਨੇ ਝੂਠਾ, ਇਹ ਗਲਤ ਆ। ਸੋ ਸਾਰਾ ਪਾਸੋਂ ਨੰਗਾ ਹੁੰਦਾ ਜਾ ਰਿਹਾ ਮੋਦੀ। ਜੇਲ੍ਹ 'ਚ ਜਾਊਗਾ ਬਹੁਤ ਛੇਤੀ। ਸਿਆਸੀ ਗੱਲਾਂ ਹੋਈਆਂ ਨੇ ਜੀ ਇਹ ਚੀਜ਼ ਤੇ। ਹੁਣ ਕਿੱਡੀ ਵੱਡੀ ਘਟਨਾ ਹੋਈ ਹੈ ਤੇ ਨਹੀਂ ਜਾਣਾ ਚਾਹੁੰਦੇ ਉੱਧਰ ਨੂੰ, ਮਾਫੀ ਚਾਹੁੰਦੇ ਹਾਂ, ਲੇਕਿਨ ਦਰਦ ਆਉਂਦਾ ਇਹ ਚੀਜ਼ ਤੇ, ਕਿਉਂ ਦੇਸ਼ ਨੂੰ ਵੰਡਣ ਵਾਲੀਆਂ ਗੱਲਾਂ ਕਰਦਾ, ਹਿੰਦੂ, ਮੁਸਲਮ, ਸਿੱਖ। ਸੋ ਯਾਰ ਅਸੀਂ ਵੀ ਇਨਸਾਨ ਆ, ਸਾਡੇ ਅੰਦਰ ਵੀ ਖੂਨ ਆ, ਸਾਡੇ ਵੀ ਹੱਕ ਜੀਣ ਦੇ, ਪਰ ਇਹ ਨਹੀਂ ਹੈਗਾ ਵੀ ਹਿੰਦੂ ਰਾਸ਼ਟਰ ਬਣਾ ਕੇ ਉਹ ਕਰਾਂਗੇ। ਪਰ ਯਾਰ ਦੇਸ਼ ਦੇ ਵਿੱਚ ਕੋਈ ਵੀ ਸਾਰੇ ਬਰਾਬਰ ਰਹਿ ਸਕਦੇ ਨੇ, ਉਹ ਰੱਖਣ ਵਾਲਾ ਕੌਣ ਆ? ਖਾਲਿਸਤਾਨ। ਇਹ ਚੀਜ਼ਾਂ ਨੇ ਸੋਚਣ ਵਾਲਾ ਵਿਸ਼ਾ, ਜਿਹੜੇ ਜਿਵੇਂ ਹੁਣ ਕਿਸਾਨ ਯੂਨੀਅਨ ਵਾਲਾ ਲਾ ਲਓ, ਉਹ ਹੁੰਦੀਆਂ ਨੇ। ਸੋ ਇਹਦੇ ਬਿਨਾਂ ਸਾਡਾ ਹੱਲ ਹੀ ਨਹੀਂ ਹੈਗਾ। ਮੋਦੀ ਤਾਂ ਭੱਜਿਆ ਫਿਰੂਗਾ, ਉਹਨੂੰ ਪਤਾ ਵੀ ਹੈ। ਬਾਕੀ ਫਿਰ ਮੈਂ ਇਹੀ ਗੱਲ ਕਰਦਾ ਵੀ ਸੌਰੀ ਮੰਗਦਾ ਜੀ ਤੇ ਦਿਲ ਦਹਿਲਾਉਣ ਵਾਲੀ ਘਟਨਾ ਹੋਈ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਸੋ ਦੇਖੋ ਕਿੱਡਾ ਵੱਡਾ ਹਾਦਸਾ ਹੈ, ਪੁਲਵਾਮਾ ਤੋਂ ਬਾਅਦ ਦੂਜਾ ਹਾਦਸਾ। ਨਾ ਇਹਨਾਂ ਤੇ ਕਾਰਵਾਈਆਂ ਹੋਣੀਆਂ ਨੇ, ਜਿਵੇਂ ਮੁੰਡਿਆਂ ਤਾਂ ਕੋਈ ਸਹੀ ਵੀ ਨਹੀਂ ਮਜੀਠੇ ਵਾਲੀ ਗੱਲ ਕੀ ਆ, WhatsApp ਤੋਂ ਚੱਕ ਕੇ ਐਮਐਸਏ ਲੱਗਦਾ ਮੁੰਡਿਆਂ ਦੇ ਪੰਜਾਬੀ ਨਾਲ ਸਿੱਖਾਂ ਤੇ, ਤੇ ਰੇਹੜੀਆਂ ਲਾਉਂਦੇ ਨੇ ਮੁੰਡੇ ਮੀਟ ਮੱਛੀ ਦੀਆਂ, ਉਹਨਾਂ ਨੂੰ ਵੀ ਚੱਕ ਕੇ ਅੰਦਰ ਕਰਤਾ। WhatsAppਾਂ ਦੇ ਵਿੱਚ ਹੈਗੇ ਨੇ, ਕਿਸੇ ਨੇ ਜੈਸ ਲੱਖ ਦਾ ਅੰਗੂਠਾ ਖੜਾ ਕਰਤਾ ਵੀ ਹਾਂ ਗਏ ਆ ਇਹ।
ਪ੍ਰਧਾਨ ਜੀ, ਕਿੰਨੀ ਆਸ ਰੱਖਦੇ ਹੋ ਵੀ ਬੜੀ ਜਲਦੀ ਜਿਹੜੇ ਹਤਿਆਰੇ ਨੇ ਜੀ ਉਹ ਫੜੇ ਜਾਣਗੇ ਜੀ?
ਦੇਖੋ ਪੱਤਰਕਾਰ ਸਾਹਿਬ, ਅਸੀਂ ਤਾਂ ਆਪ ਕਹਿੰਦੇ ਆ ਵੀ ਫੜੇ ਜਾਣ, ਵੱਧ ਤੋਂ ਵੱਧ ਛੇਤੀ ਤੋਂ ਛੇਤੀ ਫੜੇ ਜਾਣ, ਇਹਨਾਂ ਨੂੰ ਇਹੋ ਜਿਹੀ ਭਿਆਨਕ ਸਜ਼ਾ ਮਿਲੇ।
ਇਸ ਤਾਂ ਇਹੀ ਕਾਮਨਾ ਅਰਦਾਸ ਵੀ ਕਰਾਂਗੇ ਫੜੇ ਜਾਣ, ਵੱਧ ਤੋਂ ਵੱਧ ਭਿਆਨਕ ਸਜ਼ਾ ਦੇਵੇ। ਜਿੰਨਾ ਇਹਨਾਂ ਨੇ ਅੰਤਕ ਮਚਾਇਆ, ਜਾਣੀ ਨਿਰਦੋਸ਼ ਲੋਕਾਂ ਦਾ ਹੱਤਿਆ ਕੀਤੀ ਆ, ਬਹੁਤ ਦੁੱਖ ਲੱਗਦਾ ਹੈ ਗੱਲ ਨੂੰ ਤੇ ਬਹੁਤ ਹਤਿਆਰੇ ਨੇ ਬੰਦੇ, ਨਹੀਂ ਹੋਣਾ ਚਾਹੀਦਾ ਇਹ ਕੁਛ।
ਮੋਦੀ ਸਾਹਿਬ ਵੀ ਕਹਿੰਦੇ ਨੇ ਜੀ ਬਹੁਤ ਜਲਦੀ ਫੜੇ ਜਾਣਗੇ।
ਦੇਖੋ, ਮੋਦੀ ਤਾਂ ਬਚਾਊਗਾ, ਮੋਦੀ ਨੇ ਫੜੇ ਨਹੀਂ ਜਾਣੇ ਹੈਗੇ। ਉਸ ਹਿਸਾਬ ਨਾਲ ਪੁਲਵਾਮਾ ਹਮਲੇ ਵਾਲਾ ਵੀ ਦੇਖੋ ਸੁੱਟਣ ਵਿਸ਼ਾ ਨਾ, ਇਹ ਪਹਿਲਾਂ ਕਹਿ ਕੇ ਹਟੇ ਨੇ। ਤੇ ਨਹੀਂ, ਇਹਨਾਂ ਨੇ ਮੋਦੀ ਨੇ ਕਰਨਾ ਇਹ ਕੰਮ। ਇੰਨਾ ਟਾਈਮ ਹੋ ਗਿਆ ਪੁਲਵਾਮਾ ਨੂੰ ਜਾਣਾ, ਉਹਨਾਂ ਨੂੰ ਕੁਝ ਨਹੀਂ ਹੋਇਆ, RDX ਕਿੱਥੋਂ ਆਇਆ ਪਤਾ ਨਹੀਂ ਲੱਗਿਆ ਹਨਾ। ਤੇ ਮੋਦੀ ਨੇ ਕੁਝ ਨਹੀਂ ਕਰਨਾ ਹੈਗਾ। ਮੋਦੀ ਨੇ ਤਾਂ ਕਰਵਾਇਆ ਹੈ ਸਭ ਤਾਂ ਸੱਪ ਦੀ ਸੂਈ ਉੱਧਰ ਆ ਵੀ ਮੋਦੀ ਨੇ ਕਰਵਾਇਆ ਸਭ ਕੁਝ। ਦੇਸ਼ ਨੂੰ ਪਾਟਣ ਲੱਗਿਆ ਹੋਇਆ, ਹਿੰਦੂ ਸਿੱਖ ਅਲੱਗ ਅਲੱਗ ਕਰਦਾ, ਸਿਆਸਤ ਕਰਦੇ ਨੇ, ਹਿੰਦੂ ਰਾਸ਼ਟਰ ਨੂੰ ਕਰਦੇ ਨੇ।
ਪ੍ਰਧਾਨ ਜੀ, ਅੱਜ ਦੁਨੀਆ ਦੇ ਵਿੱਚ, ਸੌਰੀ, ਭਾਰਤ ਦੇ ਵਿੱਚ ਕੈਂਡਲ ਮਾਰਚ ਕੱਢੇ ਜਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਘੁੰਮਣ ਆਏ ਨੌਜਵਾਨ ਸੀਗੇ, ਬੀਬੀਆਂ, ਭਾਈ, ਮੁੰਡੇ, ਜਨਾਨੀਆਂ, ਬਹੁਤ ਜਾਣੀ ਘਾਤਕ ਸੀਗਾ ਇਹ। ਤੇ ਇਹਦੇ ਬਾਰੇ, ਮੰਜ਼ਰ ਬਾਰੇ ਜੇ ਕੱਢ ਰਹੇ ਨੇ, ਚੰਗੀ ਗੱਲ ਆ, ਉਹਨਾਂ ਨੂੰ ਯਾਦ ਕਰਨਾ ਇੱਕ ਕਿਸਮ ਦੇ ਸ਼ਹੀਦ ਨੇ, ਜਿਵੇਂ ਇਹ ਇਤਿਹਾਸ ਵਿੱਚ ਲਿਖੇ ਜਾਣਗੇ। ਇਹ ਸ਼ਹੀਦ ਵਜੋਂ ਵੀ ਚੱਲਣਗੇ ਵੀ ਹਾਂ, ਅੱਤਵਾਦੀਆਂ ਨੇ ਕੰਮ ਕਰਿਆ ਵੀ ਬਹੁਤ ਮਾੜਾ ਕੰਮ ਕੀਤਾ ਇਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਇੱਕ ਵਾਰੀ ਇਹਦੀ ਨਿਖੇਧੀ ਪੂਰੇ ਤਗੜੇ ਸ਼ਬਦਾਂ ਵਿੱਚ ਨਿਖੇਧੀ ਕਰਦੀ ਆ। ਇਹ ਮੰਜ਼ਰ ਨਹੀਂ ਹੋਣਾ ਚਾਹੀਦਾ, ਨਾ ਪਾਕਿਸਤਾਨ ਦੇ ਵਿੱਚ ਹੋਣ ਦਈਏ।
ਬਹੁਤ ਧੰਨਵਾਦ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।